ਤੁਹਾਨੂੰ ਦੱਸ ਦਈਏ ਕਿ ਇਹ ਜਗ੍ਹਾ ਸੈਕਟਰ 82 ਚਿੱਲਾ ਪਿੰਡ ਦੇ ਕੋਲ ਹੈ। ਇਸ ਜਗ੍ਹਾ ਤੋਂ ਗੱਡੀ ਲੈ ਕੇ ਆਉਂਦੇ ਆ ਉਹ, ਤੇ ਆਹ ਜਿਹੜਾ ਕੱਟ ਹੈ ਦਿਖਾ ਦਈਏ ਤੁਹਾਨੂੰ, ਇਹ ਕੱਟ ਦੇ ਕੋਲੋਂ ਗੱਡੀ ਜਾਂਦੀ ਹੈ ਤੇ ਉਸ ਤੋਂ ਬਾਅਦ ਤੁਹਾਨੂੰ ਜਗ੍ਹਾ ਦਿਖਾਣੀ ਹੈ ਜਿੱਥੇ ਕਤਲ ਕੀਤਾ ਗਿਆ। ਆਹ ਜਗ੍ਹਾ ਤੇ ਹੈ ਜਿੱਥੇ ਉਹਨਾਂ ਦੇ ਕੁਛ ਮਾਰ ਕੇ ਕਤਲ ਕੀਤਾ ਗਿਆ। ਉਸ ਤੋਂ ਬਾਅਦ ਇੱਥੇ ਖੂਨ ਡੁੱਲਿਆ ਵੀ ਸਾਫ਼ ਦਿਖਾਈ ਦੇ ਰਿਹਾ। ਫੋਰੈਂਸਿਕ ਟੀਮ ਵੀ ਜਾਂਚ ਕਰ ਰਹੀ ਹੈ। ਉਸ ਤੋਂ ਬਾਅਦ ਲਾਸ਼ਾਂ ਨੂੰ ਲਿਜਾ ਕੇ ਇਹ ਉੱਪਰ ਉਹ ਰੇਲਵੇ ਲਾਈਨ ਜਿਹੜੀ ਦਿਖਾਈ ਦੇ ਰਹੀ ਹੈ ਤੁਹਾਨੂੰ, ਉੱਥੇ ਲਾਸ਼ਾਂ ਨੂੰ ਸੁੱਟਿਆ ਗਿਆ। ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਵੀ ਸੁਸਾਈਡ ਹੈ। ਪੁਲਿਸ ਹੁਣ ਤਫਤੀਸ਼ ਕਰ ਰਹੀ ਹੈ। ਆਹ ਜਗ੍ਹਾ ਤੁਹਾਨੂੰ ਦਿਖਾ ਦਈਏ ਜਿਹੜੀ ਜਿੱਥੇ ਕਤਲ ਕੀਤਾ ਗਿਆ, ਔਰ ਇੱਥੋਂ ਬਿਲਕੁਲ ਖੂਨ ਹੀ ਖੂਨ, ਖੂਨ ਹੀ ਖੂਨ ਜਿਹੜੇ ਆ ਉਹ ਦਿਖਾਇਆ ਦੇ ਰਿਹਾ, ਝਾੜੀਆਂ ਦੇ ਵਿੱਚ ਡੁੱਲਿਆ ਹੋਇਆ ਦਿਖਾਈ ਦੇ ਰਿਹਾ। ਉੱਪਰ ਪੁਲਿਸ ਤਫਤੀਸ਼ ਕਰ ਰਹੀ ਹੈ। ਲਾਸ਼ਾਂ ਨੂੰ ਉੱਪਰ ਰੇਲਵੇ ਲਾਈਨ ਤੇ ਸੁੱਟਤਾ ਤਾਂ ਕਿ ਇਹ ਲੱਗੇ ਕਿ ਇਹਨਾਂ ਨੇ ਸੁਸਾਈਡ ਕੀਤਾ।
ਸਰ, ਇਹ ਜਿਹੜੀ ਬਾਡੀਜ਼ ਮਿਲੀ ਹੈ, ਇਹਦੇ ਬਾਰੇ ਕੀ ਇਨਫੋਰਮੇਸ਼ਨ ਸੀ ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੀ ਆਇਆ?
ਇਹ ਸਾਨੂੰ SHO Sirhind ਤੋਂ ਮੈਸੇਜ ਸੀ ਵੀ ਇਹਨਾਂ ਦਾ ਇੱਕ ਟਰੈਕ ਤੇ ਜਿਹੜਾ ਹੈਗਾ ਚਿੱਲੇ ਵਾਲਾ, ਕੀ ਕਹਿੰਦੇ, ਚਿੱਲੇ ਪਿੰਡ ਦੇ ਕੋਈ ਬ੍ਰਿਜ ਹੈ, ਉਹਦੇ ਦੇ ਕੋਲ ਇੱਕ ਡੈੱਡ ਬੋਡੀ ਮਿਲੀ ਹੈ, ਜਿਹਦੇ ਬਾਰੇ GRP ਵਾਲੇ ਆਪਣੀ ਕਾਰਵਾਈ ਕਰ ਰਹੇ ਆ। ਜੋ ਵੀ ਕਾਰਵਾਈ ਹੋਊਗੀ ਉਹ ਤੁਹਾਨੂੰ ਉਹ ਦੱਸ ਦੇਣਗੇ।
ਤੇ ਇਨਵੈਸਟੀਗੇਸ਼ਨ 'ਚ ਹੁਣ ਕੁਝ ਸਾਹਮਣੇ ਆਇਆ ਸਰ ਹਜੇ ਤੱਕ?
ਨਹੀਂ, ਫਿਲਹਾਲ ਜਿਹੜੀ ਹੈ ਉਹ ਕਰ ਰਹੇ ਆਪਣਾ ਸਾਰੀ ਇਨਵੈਸਟੀਗੇਸ਼ਨ ਤੇ ਉੱਥੇ ਕੀ ਕਹਿੰਦੇ ਉਹ ਤੁਹਾਨੂੰ ਇਹਦੇ ਬਾਰੇ ਡਿਟੇਲ।
ਸਰ, ਦੇਖਣ 'ਚ ਕਿੱਦਾਂ ਦੇ, ਪੰਜਾਬੀ ਜਾਂ ਕੋਈ ਪ੍ਰਵਾਸੀ ਲੱਗਦੇ ਆ?
ਇਹ ਪ੍ਰਵਾਸੀ ਹੈ। ਇੱਕ ਬੰਦੇ ਦੇ ਉਹਨੇ ਆਪਣੀ ਬਾਂਹ ਤੇ ਮਹਾਕਾਲ ਲਿਖਿਆ ਹੈ ਤੇ ਇੱਕ ਬਾਂਹ ਤੇ ਏ ਲਿਖੀ ਹੋਈ ਹੈ ਤੇ ਉਹ ਮਤਲਬ ਵੇਖਣ ਨੂੰ ਮੁੱਢਲੀ ਉਹਦੇ ਤੋਂ ਲੱਗਦਾ ਵੀ ਪ੍ਰਵਾਸੀ ਮਜ਼ਦੂਰ ਟਾਈਪ।
ਤੇ ਹਜੇ ਤੱਕ ਕੋਈ ਪਹਿਚਾਨ ਹੋ ਪਾਈ ਹੈ ਸਰ?
ਨਹੀਂ, ਅਜੇ ਫਿਲਹਾਲ ਨਹੀਂ। ਮੈਂ ਹੁਣੇ ਮੌਕਾ ਵੀ ਵੇਖ ਕੇ ਆਇਆ ਉੱਤੇ ਟਰੈਕ ਤੇ, ਤੇ ਉਹ ਟ੍ਰੇਨ ਨਾਲ ਨਿਕਲ ਚੁੱਕੀ ਹੈ ਜੀ ਜਿਹੜੀ।
ਪਰ ਸਰ, ਜਿਹੜੇ ਖੂਨ ਦੇ ਨਿਸ਼ਾਨ ਆ ਉਹ ਰੋਡ ਦੇ ਉੱਪਰੋਂ ਹੀ ਰੇਲਵੇ ਟਰੈਕ ਤੇ ਚੱਲੇ ਆ।
ਨਹੀਂ, ਇਹਦੇ 'ਚ ਇਹ ਮਤਲਬ ਇਹ ਆਪਾਂ ਐ ਨਹੀਂ ਇਹਦੇ 'ਚ ਕਲੀਅਰ ਕੀਤਾ ਜਾ ਸਕਦਾ। ਕਈ ਵਾਰ ਕੀ ਹੁੰਦਾ ਵੀ ਜਿੱਦਾਂ ਉਹ ਟ੍ਰੇਨ ਨਾਲ ਉਹਦੀ ਹਰ ਇੱਕ ਅੰਗ ਟੁੱਟਿਆ। ਕਈ ਵਾਰ ਉਹ ਵੇਖੋ ਤੁਹਾਡੇ ਸਾਹਮਣੇ ਉਹ ਕੁੱਤੇ ਵੀ ਫਿਰ ਰਹੇ ਆ, ਕਈ ਵਾਰ ਉੱਤੋਂ ਕੁੱਤਾ ਵੀ ਥੱਲੇ ਨੂੰ ਮਤਲਬ ਕੋਈ ਚੀਜ਼ ਲਿਆ ਸਕਦਾ। ਆਪਾਂ ਇਹ ਡਿਟੇਲ ਜਿਹੜੀ ਗੱਲ ਹੈ ਸਾਰੀ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਤੁਹਾਨੂੰ ਦੱਸੀ ਜਾ ਸਕਦੀ।
ਸਰ, ਇਹਨਾਂ ਦੇ ਕੋਈ ਮੋਬਾਈਲ ਮੋਬਾਈਲ ਵੀ ਉੱਪਰ ਮਿਲੇ ਆ?
ਹਾਂ, ਮੋਬਾਈਲ ਵੀ ਉੱਥੇ ਟੁੱਟਿਆ ਹੋਇਆ। ਫਿਰ ਵੀ ਜਿਹੜੀ ਸਾਡੀ ਫੋਰੈਂਸਿਕ ਟੀਮ ਵੀ ਹੈ ਉਹ ਵੀ ਆਈ ਹੈ। ਉਹਦੇ ਤੋਂ ਬਾਅਦ ਜੋ ਵੀ।
ਸਰ, ਕਿੰਨੀ ਕੁ ਏਜ ਦੇ ਨੇ ਦੋਨੇ ਇੱਕ ਦੇਖਣ ਤੇ?
ਮੇਰੇ ਖਿਆਲ 25 ਤੋਂ 30 35 ਕੁ ਦੇ ਸਾਲ ਦੀ ਏਜ ਦੇ ਹੋਣਗੇ।
ਠੀਕ।